ਤੁਸੀਂ ਪਹਿਲਾਂ ਸਾਡੇ ਤੇ ਪਰਚਾ ਦੇ ਦਿਓ, ਫਿਰ ਇਹ ਕੋਈ ਗੱਲਾਂ ਥੋੜੀ। ਮੈਂ ਨਹੀਂ, ਤੁਸੀਂ ਬਹਿਸ ਰਹੇ ਮੇਰੇ ਨਾਲ, ਤੁਸੀਂ ਬਹਿਸ ਰਹੇ, ਤੁਸੀਂ ਪਰਚਾ ਤੁਹਾਡੇ ਤੇ ਦੇਣਾ, 100, 250 ਪਰਚਾ ਦੇ ਦੇ, ਫਿਰ ਕਰ ਲਈ ਗੱਲ। ਯਾਰ, ਕਮਾਲ ਹੋ ਗਈ ਯਾਰ।
ਤਾਂ ਇੱਕ ਬੇਹੱਦ ਹੀ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਇੱਕ ਅਣਪਛਾਤੀ ਗੱਡੀ ਨੇ ਰੇੜੇ ਵਾਲੇ ਨੂੰ ਟੱਕਰ ਮਾਰ ਦਿੱਤੀ ਹੈ, ਜਿਸ ਦੌਰਾਨ ਰੇੜੇ ਵਾਲੇ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਤਾਂ ਘਟਨਾ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਵਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਇਸ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਗੁੱਸਾ ਜਿਹੜਾ ਹੈ ਪ੍ਰਸ਼ਾਸਨ ਦੇ ਖਿਲਾਫ ਸੱਤਵੇਂ ਆਸਮਾਨ ਉੱਤੇ ਪਹੁੰਚਿਆ ਹੋਇਆ ਹੈ, ਜਿੱਥੇ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਸ ਗੱਡੀ ਚਾਲਕ ਉੱਤੇ ਕਾਰਵਾਈ ਕੀਤੀ ਜਾਵੇ, ਪਰ ਦੂਜੇ ਬਦਲੇ ਉਹਨਾਂ ਵੱਲੋਂ ਪ੍ਰਸ਼ਾਸਨ ਉੱਤੇ ਦੋਸ਼ ਲਗਾਏ ਜਾ ਰਹੇ ਨੇ ਕਿ ਅਸੀਂ ਜਿੱਥੇ ਉਸ ਗੱਡੀ ਵਾਲੇ ਉੱਤੇ ਕਾਰਵਾਈ ਕਰਨ ਦੀ ਮੰਗ ਕਰ ਰਹੇ ਹਾਂ, ਪਰ ਦੂਜੇ ਪਾਸੇ ਪ੍ਰਸ਼ਾਸਨ ਸਾਡੇ ਉੱਤੇ ਹੀ ਮਾਮਲਾ ਜਿਹੜਾ ਦਰਜ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਸੀਂ ਸਾਰੀ ਸੜਕ ਜਿਹੜੀ ਹੈ ਉਹ ਜਾਮ ਕਰਕੇ ਰੱਖ ਦਿੱਤੀ ਹੈ। ਦਰਅਸਲ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਘਟਨਾ ਤੋਂ ਬਾਅਦ ਜਿੱਥੇ ਪਰਿਵਾਰਕ ਮੈਂਬਰ ਦਾ ਰੋਸ ਦੇਖਣ ਨੂੰ ਮਿਲ ਰਿਹਾ, ਉਹਨਾਂ ਵੱਲੋਂ ਰੋਡ ਜਾਮ ਕਰ ਦਿੱਤਾ ਗਿਆ, ਉੱਥੇ ਹੀ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਅਤੇ ਉਸ ਸ਼ਖਸ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਜਾਵੇ ਜਿਨ੍ਹਾਂ ਨੇ ਉਸਦੇ ਘਰ ਦਾ ਜੀ ਮਾਰ ਦਿੱਤਾ ਹੈ। ਦਰਅਸਲ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਤੜਕਸਾਰ ਦਾ ਵਾਕਿਆ ਹੈ, ਫਾਜ਼ਿਲਕਾ ਹਾਈਵੇ ਦੀਆਂ ਤਸਵੀਰਾਂ ਨੇ ਜਿੱਥੇ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਪਿੱਛੇ ਤੋਂ ਇੱਕ ਤੇਜ਼ ਰਫ਼ਤਾਰ ਗੱਡੀ ਆਂਦੀ ਹੈ, ਸਿੱਧਾ ਉਸ ਵੱਲੋਂ ਰੇੜੇ ਵਾਲੇ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਰੇੜੇ ਚਾਲਕ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਭੱਠੇ ਤੋਂ ਇੱਟਾਂ ਚੁੱਕ ਕੇ ਦੂਜੇ ਪਾਸੇ ਲੈ ਕੇ ਜਾ ਰਿਹਾ ਹੁੰਦਾ ਹੈ ਤੇ ਉਸੇ ਦੌਰਾਨ ਇਹ ਘਟਨਾਕ੍ਰਮ ਵਾਪਰ ਜਾਂਦਾ ਹੈ ਅਤੇ ਉਸੇ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜਿਹੜਾ ਰੇੜਾ ਚਾਲਕ ਦੱਸਿਆ ਜਾ ਰਿਹਾ ਹੈ ਕਾਫੀ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ ਤੇ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ ਅਤੇ ਸਰਕਾਰ ਉਸ ਗਰੀਬ ਪਰਿਵਾਰ ਦੀ ਬਾਂਹ ਜ਼ਰੂਰ ਫੜੇ। ਤਾਂ ਇਸ ਬਾਬਤ ਹੋਰ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ।
ਪ੍ਰਧਾਨ ਜੀ, ਕੀ ਮਾਮਲਾ ਕੀ ਜਿਹੜਾ ਰੋਡ ਜਾਮ ਕੀਤਾ ਤੁਸੀਂ?
ਮਾਮਲਾ ਇਹ ਹੈ ਜੀ, ਤਕਰੀਬਨ 4 ਕੁ ਵਜੇ ਨਾ ਖੱਚਰ ਰੇੜੇ ਤੇ ਮਜ਼ਦੂਰ ਬੰਦਾ ਹੈ, ਕੰਮ ਕਰਨ ਵਾਲੇ ਨੇ, ਤੇ ਇਹ ਜਾ ਰਿਹਾ ਸੀ ਤੇ ਪਿੱਛੋਂ ਕੋਈ ਟਰੱਕ ਨੇ ਪਿੱਛੋਂ ਗੱਡੀ ਮਾਰੀ ਹੈ। ਤੇ 4, ਸਾਢੇ ਸਵਾ ਚਾਰ ਦੇ ਬੈਠੇ ਆ ਇੱਥੇ, ਕੋਈ ਸੁਣਾਈ ਨਹੀਂ ਹੋ ਰਹੀ, ਕੋਈ ਪਿੱਛੇ ਨਹੀਂ ਜਾ ਰਿਹਾ, ਕੋਈ ਕੈਮਰੇ ਦੇਖਣ ਨਹੀਂ ਜਾ ਰਿਹਾ, ਕੋਈ ਗੱਡੀ ਨਹੀਂ ਆਈ ਜਿਹੜੀ ਉਹ ਫਲਾਈਂਗ ਗੱਡੀ ਹੈ ਜਿਹੜੀ ਐਕਸੀਡੈਂਟ ਤੋਂ ਬਾਅਦ।
ਕੋਈ ਚੀਜ਼ ਨਹੀਂ ਆਈ ਤੇ ਅੱਕ ਕੇ ਅਸੀਂ ਧਰਨਾ ਲਾਇਆ ਤੇ ਹੁਣ ਕਹਿੰਦੇ ਤੁਹਾਡੇ ਪਰਚਾ ਦੇਣ ਲੱਗਿਆ ਤੁਹਾਡੇ ਤੇ।
ਕਿੰਨੇ ਵਜੇ ਦਾ ਟਾਈਮ ਸੀਗਾ ਜੀ?
ਇਹ 4 ਵਜੇ ਦਾ ਟਾਈਮ ਸੀ ਸਵੇਰੇ।
ਗੱਡੀ ਕਿਸ ਪਾਸੋਂ ਆ ਰਹੀ ਸੀਗੀ, ਕੋਈ ਪਤਾ ਲੱਗਿਆ?
ਗੱਡੀ ਇਸ ਪਾਸੇ ਆ ਰਹੀ ਸੀ ਰੋਡ ਵਾਲੀ।
ਕਿੱਥੇ ਦੀ ਗੱਡੀ ਸੀਗੀ?
ਗੱਡੀ ਦਾ ਕੋਈ ਪਤਾ ਨਹੀਂ ਜੀ।
ਇਹ ਬੈਸਬ ਕਾਹਤੇ ਸੀਗੇ ਜੀ?
ਖੱਚਰ ਰੇੜੇ ਤੇ।
ਕੀ ਸੱਟਾਂ ਕਿੰਨੇ ਕੁ ਵੱਜੀਆਂ ਨਾ ਉਹਨੂੰ?
ਸੱਟਾਂ ਕੀ ਖਤਮ ਹੋ ਗਿਆ ਜੀ, ਜਮਾ ਉੱਤੇ ਚੜਾ ਦੇ ਕੁਚਲ ਗਿਆ।
ਕੀ ਨਾਮ ਕੀ ਸੀ ਉਹਨਾਂ ਦਾ ਜੀ?
ਅਸ਼ਵਨੀ ਕੁਮਾਰ।
ਕਿੰਨੇ ਕੁ ਉਮਰ ਸੀ ਜੀ?
35 ਕੁ ਸਾਲ।
ਕਿੱਥੇ ਦੇ ਰਹਿਣ ਵਾਲੇ ਸੀ ਜੀ ਇਹ?
ਫਾਜ਼ਿਲਕਾ ਰਾਜ ਕਲੋਨੀ।
ਇਹ ਖੱਚਰ ਤੇ ਜਾ ਰਹੇ ਸੀਗੇ? ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਕਰਨੇ ਆ ਵੀ ਪੁਲਿਸ ਨੂੰ ਚਾਹੀਦਾ ਹੈ ਪਿੱਛਾ ਕਰਨ, ਗੱਡੀ ਵਾਲਿਆਂ ਨੂੰ ਫੜਨ ਤੇ ਜਿਹੜਾ ਕੋਈ ਬਣਦੀ ਕਾਰਵਾਈ ਕਰਨ। ਇਹਨਾਂ ਪੁਲਿਸ ਦਾ ਮੌਕਾ ਬਣ ਕੇ ਖੜੀ ਐ, ਐਵੇਂ ਕੋਈ ਮਤਲਬ ਹੀ ਨਹੀਂ।
ਪੁਲਿਸ ਆਈ, ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਹੁਣ?
ਪੁਲਿਸ ਦੇਖ ਰਹੀ ਹੈ ਜੀ ਆਸੇ ਪਾਸੇ, ਸਾਨੂੰ ਉਠਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਸਾਡੇ ਧੱਕਾਸ਼ਾਹੀ ਕਰ ਰਹੀ ਹੈ।
ਤੁਹਾਡੀ ਮੰਗਾਂ ਕੀ ਨੇ?
ਮੰਗ ਹੈ ਜੀ, ਗਰੀਬ ਬੰਦਾ ਹੈ, ਛੋਟੇ ਛੋਟੇ ਬੱਚੇ ਨੇ, ਜੇ ਉਹ ਬੰਦਾ ਫੜਿਆ ਜਾਵੇ, ਉਹ ਜਿਹੜੀ ਬਣਦੀ ਕਾਰਵਾਈ ਪਾਈ ਜਾਵੇ ਉਹਦੇ ਤੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਭਾਸ਼ ਬਾਗੜੀ ਹੈ।
ਪ੍ਰਧਾਨ ਜੀ, ਮਾਮਲਾ ਕੀ ਹੈ, ਰੋਡ ਜਾਮ ਕੀਤਾ ਜਿਹੜਾ?
ਮਾਮਲਾ ਇਹ ਹੈ ਜੀ, ਸਵੇਰੇ ਸਵੇਰੇ ਸਾਡੇ ਮਜ਼ਦੂਰ ਰੇਹੜੇ ਵਾਲੇ ਭਰਾ ਭੱਠੇ ਤੇ ਇੱਟਾਂ ਤੇ ਭਰਾਈ ਦਾ ਕੰਮ ਕਰਦੇ ਨੇ, ਕੱਚੀ ਇੱਟਾਂ ਦਾ। ਇਹ ਜਦੋਂ ਸਵੇਰੇ 4 ਵਜੇ ਜਾ ਰਿਹਾ ਸੀ, ਉਸ ਤੋਂ ਬਾਅਦ ਕੋਈ ਪਿੱਛੋਂ ਗੱਡੀ ਆਈ ਏ, ਆਇਸ਼ਰ ਗੱਡੀ ਏ, ਤੇ ਉਹ ਪਿੱਛੋਂ ਗੱਡੀ ਦੇ ਰੇੜਾ ਮਾਰ ਕੇ ਤੇ ਉਹ ਲੰਘ ਗਿਆ। ਬੰਦੇ ਦੀ ਮੌਕੇ ਤੇ ਹੀ ਮੌਤ ਹੋ ਗਈ ਏ। ਅਸੀਂ ਪ੍ਰਸ਼ਾਸਨ ਨੂੰ ਸਵੇਰ ਦੇ ਬੇਨਤੀ ਕੀਤੀ ਹੈ ਨਾ, ਸਾਡਾ ਕੋਈ ਮਦਦ ਕਰੋ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਕਰੋ। ਪ੍ਰਸ਼ਾਸਨ ਉੱਤੋਂ ਸਾਨੂੰ ਕਹਿੰਦਾ ਤੁਹਾਡੇ ਤੇ ਪਰਚਾ ਕਰਦੇ, ਤੁਸੀਂ ਰੋਡ ਜਾਮ ਕਰਦੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਪਹਿਲੇ ਸਾਡੇ ਤੇ ਪਰਚਾ ਕਰੋ, ਬਾਅਦ ਚ ਉਹਨਾਂ 'ਚ ਕਰ ਲਏ, ਜਾਂ ਕੋਈ ਤੁਹਾਨੂੰ ਉਧਰੋਂ ਕੋਈ ਰਿਸ਼ਵਤ ਵਗੈਰਾ ਮਿਲ ਗਈ ਹੈ ਤੇ ਤੁਸੀਂ ਲੈ ਲਓ, ਪਰ ਪਰਚਾ ਸਾਡੇ ਤੇ ਦਰਜ ਤਾਂ ਕਰ ਦਿਓ। ਕੋਈ ਤਾਂ ਕੰਮ ਕਰਨ ਪ੍ਰਸ਼ਾਸਨ। ਇਹ ਪ੍ਰਸ਼ਾਸਨ ਸਾਨੂੰ ਦਾਬੇ ਦਿੰਦੇ, ਤੁਸੀਂ ਲਾਸ਼ ਨੂੰ ਚੁੱਕੋ, ਨਹੀਂ ਤਾਂ ਅਸੀਂ ਤੁਹਾਡੇ, ਮੈਂ ਕਹਿੰਦਾ ਤੁਸੀਂ ਸਾਡੇ ਪਹਿਲੇ ਪਰਚਾ ਕਰ ਲਓ, ਫਿਰ ਅਸੀਂ ਲਾਸ਼ ਚੁੱਕਾਂਗੇ।
ਕੀ ਨਾਮ ਕੀ ਉਹਨਾਂ ਦਾ ਜਿਹਨਾਂ ਤੁਹਾਨੂੰ ਕਿਹਾ ਗੱਲ?
ਆਹ ਆਪਣੇ ਪ੍ਰਸ਼ਾਸਨ ਮੁਲਾਜ਼ਮ, ਇਹਨਾਂ ਦਾ ਨਾਮ ਮੈਂ ਨਹੀਂ ਜਾਣਦਾ ਜੀ।
ਬੰਦੇ ਦੀ ਏਜ ਕਿੰਨੀ ਸੀਗੀ ਜੀ ਜਿਹਦੀ ਡੈਥ ਹੋਈ ਹੈ?
ਇਹਦੀ ਕੋਈ 45-40 ਸਾਲ ਦੀ ਉਮਰ ਹੈ।
ਕਿੱਥੇ ਦੇ ਰਹਿਣ ਵਾਲੇ ਸੀ ਇਹ?
ਰਾਧਾ ਸੁਆਮੀ ਕਲੋਨੀ ਦਾ, ਗਲੀ ਨੰਬਰ 13 ਦਾ ਹੈਗਾ।
ਇਹ ਕਿਸ ਤਰਫ ਜਾ ਰਹੇ ਸੀ ਜੀ ਇਹ?
ਇਹ ਭੱਠੇ ਵੱਲੇ ਜਾ ਰਹੇ ਸੀ ਘਰੋਂ ਤੇ ਆਪਣੇ ਗੌਰੀ ਸ਼ੰਕਰ ਦਾ ਭੱਠਾ, ਮੋਦੀਆਂ ਦਾ ਭੱਠਾ, ਉੱਥੇ ਇੱਟਾਂ ਕੱਚੀਆਂ ਪੱਕੀਆਂ ਲੈਣ ਜਾ ਰਹੇ ਸੀ। ਉਸ ਤੋਂ ਬਾਅਦ ਰਸਤੇ 'ਚ ਹੀ ਉਹਨਾਂ ਪਿੱਛੋਂ ਕੋਈ ਸਪੀਡ ਤੋਂ ਗੱਡੀ ਆਈ ਹੈ, ਪਤਾ ਨਹੀਂ ਅੱਗੋਂ ਕੋਈ ਐਕਸੀਡੈਂਟ ਕਰਕੇ।
ਗੱਡੀ ਦਾ ਲੱਗਿਆ ਕੋਈ ਪਤਾ ਕਿੱਥੇ ਸੀ?
ਗੱਡੀ ਦਾ ਕੋਈ ਨਹੀਂ ਪਤਾ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰ ਰਹੇ ਹਾਂ, ਗੱਡੀ ਦਾ ਪਤਾ ਕਰੋ ਕਿ ਪੰਜਾਬ ਦੇ ਵਿੱਚ ਜਾਂ ਫਾਜ਼ਿਲਕਾ ਰੋਡ ਦੇ ਉੱਤੇ, ਜ਼ਿਲ੍ਹਾ ਫਾਜ਼ਿਲਕਾ 'ਚ ਨਾਕੇ ਕਿਸੇ ਤਰ੍ਹਾਂ ਦੇ ਕੋਈ ਨਹੀਂ ਹੈਗੇ ਨੇ, ਜਾਂ ਨਾਕੇ ਨਹੀਂ ਹੈਗੇ ਨੇ, ਤੇ ਸਾਨੂੰ ਇਹ ਸਮਝ ਲੈਣਾ ਚਾਹੀਦਾ ਸਾਡੀ ਇਹ ਸਰਕਾਰ, ਸਾਡਾ ਪ੍ਰਸ਼ਾਸਨ ਨਾਕਾਮ ਹੈਗਾ ਪੰਜਾਬ ਨੂੰ ਬਚਾਉਣ ਵਾਸਤੇ। ਹਰ ਪਾਸੋਂ ਪੰਜਾਬ ਨੂੰ ਇਹ ਅੰਦਰ ਜਿਹੜੇ ਦਲਦਲ ਦੇ ਝੋਕੀ ਜਾਂਦੇ ਨੇ। ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਨੇ ਆ, ਪੰਜਾਬ ਸਰਕਾਰ ਤੋਂ ਬੇਨਤੀ ਕਰਨੇ ਆ ਕਿ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਅਲਰਟ ਕਰਨ ਤਾਂ ਕਿ ਜਿਹੜੇ ਸਾਡੇ ਪਬਲਿਕ ਹੈ ਉਹਨਾਂ ਦਾ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਤਾਂ ਮੈਂ ਇਸੇ ਬਾਰੇ ਸਾਰਿਆਂ ਨੂੰ ਬੇਨਤੀ ਕਰਨਾ,
ਤੁਹਾਡੀ ਹੁਣ ਮੰਗਾਂ ਕੀ ਨੇ ਜੀ ਪ੍ਰਸ਼ਾਸਨ ਤੋਂ?
ਸਾਡੀ ਸਿਰਫ ਇੱਕੋ ਹੀ ਮੰਗ ਨਹੀਂ ਹੈ, ਪ੍ਰਸ਼ਾਸਨ ਤੋਂ ਇੱਕੋ ਮੰਗ ਹੈ, ਜਿਹੜੇ ਜਿਹੜੇ ਸਵੇਰੇ 4 ਵਜੇ ਜਾਂ ਰਾਤੀ ਕਈ ਵਾਰ ਤਾਂ ਪ੍ਰਸ਼ਾਸਨ, ਪੁਲਿਸ ਮੁਲਾਜ਼ਮ ਬੇਕਸੂਰ ਲੋਕਾਂ ਨੂੰ ਜਿਹੜਾ ਆਉਂਦਾ ਜਾਂਦਾ ਉਹਨਾਂ ਨੂੰ ਫੜ ਲੈਂਦੇ ਨੇ, ਲੇਕਿਨ ਮੁਲਜ਼ਮਾਂ ਨੂੰ ਨਹੀਂ ਫੜਦੇ ਕਦੇ ਵੀ। ਮੁਲਜ਼ਮ ਹੁਣ ਕਹਿੰਦੇ ਨੇ ਕੋਈ ਗੱਡੀ ਐਵੇਂ ਲੰਘ ਗਈ ਹੋਵੇਗੀ ਤਾਂ ਅਸੀਂ ਕੀ ਕਰਾਂਗੇ।
ਕਮਾਲ ਹੈ, ਨਾਕੇ ਤੇ ਕੋਈ ਗੱਡੀ ਲੰਘੇ ਜਿੰਦਾ ਅੱਗੇ ਬੰਪਰ ਟੁੱਟਾ ਹੋਇਆ, ਐਕਸੀਡੈਂਟ ਹੋਇਆ ਉਹ ਵਿਖੀ, ਆਪਾਂ ਉਹਨੂੰ ਰੋਕੀਏ ਨਾ। ਇਸ ਤੋਂ ਪਤਾ ਲੱਗਦਾ ਕਿ ਪ੍ਰਸ਼ਾਸਨ ਸਾਡਾ ਸੁੱਤਾ ਪਿਆ, ਪ੍ਰਸ਼ਾਸਨ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰ ਰਿਹਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਏਐਸਆਈ ਭਗਵਾਨ ਚੰਦ ਵਰਮਾ, ਥਾਣੇ ਸਿਟੀ ਫਾਜ਼ਿਲਕਾ ਲੱਗੇ।
ਹਾਂਜੀ ਸਰ, ਕੀ ਕੀ ਹਾਦਸਾ ਹੋਇਆ ਜੀ?
ਔਰ ਸਿਰ 5 ਕੁ ਵਜੇ, 5:15 ਇਤਲਾਹ ਮਿਲੀ ਸਾਨੂੰ ਕਿ ਪੁਲ ਚੜ੍ਹਦੇ ਐਕਸੀਡੈਂਟ ਹੋਇਆ। ਇੱਥੇ ਆਇਆ ਜੀ ਕੋਈ ਘੋੜਾ ਰੇੜਾ, ਭੱਠੇ ਤੇ ਕੰਮ ਕਰਦੇ ਆ, ਤੇ ਪਿੱਛੋਂ ਦੀ ਕੈਂਟਰ ਆਇਆ ਕੋਈ ਅਨਨੋਨ ਨੰਬਰ, ਮਾਰ ਕੇ ਚਲੇ ਗਿਆ। ਬੰਦੇ ਦੀ ਮੌਕੇ ਡੈਥ ਹੋ ਗਈ ਹੈ। ਬਾਕੀ ਪੜਤਾਲ ਕਰ ਰਹੇ ਆ ਕੈਂਟਰ ਦੀ, ਸੀਸੀਟੀਵੀ ਦੇਖ ਰਹੇ ਆ, ਇਹਦੀ ਪੜਤਾਲ ਕਰਕੇ ਦੇਖ ਲਈ ਕਾਰਵਾਈ ਕੀਤੀ ਜਾ ਰਹੀ ਹੈ।
ਤਾਂ ਹੁਣ ਇੱਥੇ ਫਾਜ਼ਿਲਕਾ ਸਿਵਲ ਹਸਪਤਾਲ ਲਿਜਾਇਆ ਜਾਵੇਗਾ?
ਅੱਜ ਜਦੋਂ ਵਾਰਸ ਆ ਗਏ ਨਾ, ਡੈੱਡ ਬੋਡੀ ਇੱਥੇ ਸਿਵਲ ਹਸਪਤਾਲ ਲੈ ਕੇ ਜਾਵਾਂਗੇ ਪੋਸਟਮਾਰਟਮ।
ਪਤਾ ਲੱਗਿਆ ਜੀ ਕਿੰਨੀ ਕੁ ਉਮਰ ਸੀ?
45, 40, 45 ਸਾਲ ਹੈ ਬਾਪੂ ਦੇ।
ਸਰ, ਪਤਾ ਲੱਗਿਆ ਕਿੰਨੀ ਉਮਰ ਸੀ?
35 ਕੁ ਸਾਲ, 35 40 ਸਾਲ ਦਾ ਹੋਵੇਗਾ।
ਹਾਂਜੀ ਸਰ, ਕਿਸ ਤਰ੍ਹਾਂ ਦਾ ਮਾਮਲਾ ਐਕਸੀਡੈਂਟ ਦਾ ਸਾਹਮਣੇ ਆਇਆ ਜੀ ਇਹ?
ਇੱਕ ਅੱਜ ਸਵੇਰ 4, 4:30 ਵਜੇ ਫਲਾਈਓਵਰ ਦੇ ਖੱਚਰ ਰੇੜੇ ਵਾਲਾ ਔਰ ਕਿਸੇ ਵਹੀਕਲ ਦੇ ਵਿੱਚ ਟਕਰਾਇਆ, ਜਿਹੜਾ ਕਿ ਖੱਚਰ ਰੇੜੇ ਵਾਲੇ ਦੀ ਮੌਤ ਹੋ ਚੁੱਕੀ ਹੈ। ਖੱਚਰ ਰੇੜੇ ਵਾਲਾ ਮੌਕੇ ਤੇ ਡੈਥ ਹੋ ਗਿਆ ਸੀ। ਉਹ ਤੋਂ ਬਾਅਦ ਦੇ ਵਿੱਚ ਉਹ ਵਹੀਕਲ ਚਾਲਕ ਆਪਦਾ ਵਹੀਕਲ ਭਜਾ ਕੇ ਲੈ ਗਿਆ। ਇਹ ਪਰਿਵਾਰ ਦਾ ਰੋਸ ਹੈ ਕਿ ਪਰਿਵਾਰ ਨੇ ਲਿਆ ਕੇ ਧਰਨਾ ਲਾਇਆ ਵੀ ਸਾਡੇ ਪਹਿਲਾਂ ਬੰਦੇ ਫੜੋ। ਅਸੀਂ ਕਿਹਾ ਵੀ ਚਲੋ ਤੁਸੀਂ ਬਿਆਨ ਲਿਖਾਓ, ਆਪਾਂ ਕਾਰਵਾਈ ਕਰ ਦਿਆਂਗੇ। ਜੋ ਤੱਥ ਸਾਹਮਣੇ ਆਣਗੇ, ਉਹਦੇ ਤਹਿਤ ਆਪਾਂ ਉਹਦਾ ਵਰਜਨ ਲੈ ਲਾਂਗੇ।
ਸਰ, ਕੋਈ ਪਤਾ ਲੱਗਾ ਗੱਡੀ ਕਿੱਥੋਂ ਦੀ ਸੀਗੀ ਜੀ?
ਨਹੀਂ, ਪਤਾ ਨਹੀਂ ਲੱਗ ਪਾਇਆ ਅਜੇ ਵਹੀਕਲ ਆ, ਕਿਉਂਕਿ ਸਵੇਰ 4, 4:30 ਵਜੇ ਦਾ ਟਾਈਮ ਸੀਗਾ ਦੱਸ ਰਹੇ ਇਹਨਾਂ ਦੇ ਦੱਸਣ ਮੁਤਾਬਕ ਹੀ ਹੈ, ਸਾਨੂੰ ਤਾਂ ਪਤਾ ਹੀ ਨਹੀਂ ਹੈ।
ਪੁਲਿਸ ਕਾਰਵਾਈ ਕਰ ਰਹੀ ਹੈ ਇਸ ਮਾਮਲੇ 'ਚ?
ਬਿਲਕੁਲ ਜੀ, ਸਾਨੂੰ ਬਿਆਨ ਲਿਖਾਉਣ ਚਾਹੀਦੇ, ਬਰਖਲਾਫ ਬਿਆਨ ਦੇਣ, ਆਪਾਂ ਕਾਰਵਾਈ ਕਰ ਦਾਂਗੇ। ਆਪਾਂ ਕਾਰਵਾਈ ਕੋਈ ਨਾ ਨਹੀਂ ਕੀਤੀ। ਇਹ ਰੋਸ ਸਾਡੇ ਤੇ ਪ੍ਰਗਟ ਕਰਦੇ, ਸਾਡਾ ਬੰਦੇ ਫੜੋ ਜੀ, ਕਾਰਵਾਈ ਕਰੋ ਜੀ। ਅਸੀਂ ਤਾਂ ਇਹੀ ਗੱਲ ਕਹੀ ਆ ਵੀ ਲਿਆਓ ਤੁਸੀਂ ਬਿਆਨ ਲਿਖਾਓ, ਕਾਰਵਾਈ ਕਰ ਦਿਆਂਗੇ, ਗੱਲ ਖਤਮ।
ਬੰਦੇ ਦੀ ਮੌਕੇ ਤੇ ਡੈਥ ਹੋ ਗਈ ਸਰ?
ਹਾਂ, ਮੌਕੇ ਤੇ ਡੈਥ।
ਕੋਈ ਲੱਗਿਆ ਕਿੱਥੇ ਦਾ ਰਹਿਣ ਵਾਲਾ ਸੀ ਬੰਦਾ, ਕਿੰਨੀ ਕੁ ਉਮਰ ਸੀ?
ਇਹ ਇੱਥੋਂ ਰਾਧਾ ਸਵਾਮੀ ਕਲੋਨੀ ਦਾ।
ਠੀਕ।